ਲੰਮੇ ਸਮੇਂ ਤੋਂ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਆਉਣ ਜਾਣ ਵਾਲੇ ਯਾਤਰੀਆਂ ਵੱਲੋਂ ਇੱਕ ਮੰਗ, ਖਾਸ ਕਰਕੇ ਅੰਤਰਰਾਸ਼ਟਰੀ ਯਾਤਰੀਆਂ ਵੱਲੋਂ ਕੀਤੀ ਜਾ ਰਹੀ ਸੀ, ਉਹ ਸੀ WiFi. WiFi ਜਿਹੜਾ ਹੈ ਬੜੇ ਕੁਝ ਸਾਲਾਂ ਤੋਂ ਬੰਦ ਪਿਆ ਸੀ। ਪਹਿਲਾਂ ਸ਼ੁਰੂ ਹੋਇਆ ਕਾਫੀ ਸਾਲਾਂ ਤੋਂ ਪਹਿਲਾਂ, ਪਰ ਫਿਰ ਇੱਕ ਬਹੁਤ ਲੰਮੇ ਸਮੇਂ ਤੋਂ WiFi ਬੰਦ ਸੀ। FlyAmritsar Initiative ਵੱਲੋਂ, ਅੰਮ੍ਰਿਤਸਰ ਵਿਕਾਸ ਮੰਚ ਵੱਲੋਂ ਅਸੀਂ ਵੀ ਬਹੁਤ ਹੀ ਕੋਰਸਪੋਂਡੈਂਸ, ਬਹੁਤ ਵਾਰ ਜਦੋਂ Airport ਦੇ ਅਧਿਕਾਰੀਆਂ ਨੂੰ ਵੀ ਮਿਲੇ, Airport ਅਥਾਰਟੀ ਨੂੰ ਵੀ ਲਿਖਿਆ ਤੇ ਇਸ ਬਾਰੇ ਇਸ ਬਾਬਤ ਗੱਲ ਕੀਤੀ ਗਈ। ਤੇ ਹੁਣ ਚੰਗੀ ਖਬਰ ਹੈ ਕਿ ਅੰਮ੍ਰਿਤਸਰ ਹਵਾਈ ਅੱਡੇ ਤੇ ਫ੍ਰੀ WiFi ਫੈਸਿਲਿਟੀ ਪੰਤਾਲੀ ਮਿੰਟ ਲਈ ਸ਼ੁਰੂ ਹੋ ਗਈ ਹੈ। ਇਸ ਸੰਬੰਧੀ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਸਾਕਸ਼ੀ ਸਾਹਨੀ ਨੇ, ਉਹਨਾਂ ਨੇ ਕੁਝ ਮਹੀਨੇ ਪਹਿਲਾਂ ਮਈ 'ਚ ਇਹ ਗੱਲ ਕਹੀ ਸੀ ਕਿ ਮਿਡ ਜੁਲਾਈ ਤੱਕ WiFi Airport ਤੇ ਮੁੜ ਸ਼ੁਰੂ ਹੋ ਜਾਏਗਾ। ਸੋ ਸਵਾਗਤ ਕਰਦੇ ਹਾਂ, ਚੰਗੀ ਗੱਲ ਹੈ, ਖੁਸ਼ੀ ਵਾਲੀ ਕੁਝ, ਕਿਉਂਕਿ ਅੰਤਰਰਾਸ਼ਟਰੀ ਯਾਤਰੀ ਕਾਫੀ ਸਾਨੂੰ FlyAmritsar Initiative ਨੂੰ ਲਿਖ ਰਹੇ ਸਨ ਕਿ Airport ਤੇ WiFi ਕਿਉਂ ਨਹੀਂ ਚੱਲਦਾ। ਦਸ ਜੁਲਾਈ ਤੋਂ ਉਹਨਾਂ ਨੇ ਟਵੀਟ ਕਰਕੇ ਲਿਖਿਆ ਹੈ, ਦਸ ਜੁਲਾਈ ਦੋ ਹਜ਼ਾਰ ਪੱਚੀ ਤੋਂ ਹਰ ਰੋਜ਼ ਅੰਮ੍ਰਿਤਸਰ Airport ਤੇ ਯਾਤਰੀਆਂ ਲਈ ਪੰਤਾਲੀ ਮਿੰਟ ਤੱਕ ਮੁਫਤ WiFi. Free Wi-Fi service for passengers is now available at Amritsar Airport for up to forty-five minutes, effective from tenth July. ਅਸੀਂ Airport ਅਧਿਕਾਰੀ ਨਹੀਂ, ਨਾ ਹੀ ਅਸੀਂ Travel ਏਜੰਟ, ਨਾ ਹੀ ਅਸੀਂ ਏਅਰਲਾਈਨ ਹਾਂ। ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਇਹ ਜਿਹੜਾ WiFi ਦੀਆਂ ਸਕਰੀਨਸ ਕੁਝ ਕਿਸੇ ਨੇ ਯਾਤਰੀ ਨੇ ਸਾਨੂੰ ਭੇਜੀਆਂ ਨੇ ਤੇ ਤੁਸੀਂ ਦੇਖ ਸਕਦੇ ਹੋ ਉੱਥੇ ਲਿਖਿਆ ਹੈ ਫ੍ਰੀ WiFi. ਉੱਥੇ ਤੁਹਾਨੂੰ ਉਹਨਾਂ ਨੇ O T P ਭੇਜਣਾ ਹੈ WhatsApp number ਤੇ। ਇਹ ਅਸੀਂ ਵੱਖਰੀ ਚੀਜ਼ ਦੇਖੀ ਹੈ। ਹੁਣ ਜਿਹੜੇ ਲੋਕ ਬਾਹਰੋਂ ਆਉਂਦੇ ਸੀ ਪਹਿਲਾਂ, ਉਹਨਾਂ ਨੂੰ ਉਹਨਾਂ ਦੇ ਮੇਨ ਸੈੱਲ ਫੋਨ ਤੇ ਜਿਹੜਾ ਅਮਰੀਕਾ ਦਾ ਹੁੰਦਾ ਸੀ, ਉੱਥੇ ਆਪਸ਼ਨ ਨਹੀਂ ਸੀ ਆਉਂਦੀ, ਪਰ ਹੁਣ ਉੱਥੇ ਦਿੱਤਾ ਗਿਆ ਹੈ ਸਿਲੈਕਟ ਦ ਕੰਟਰੀ, ਤੇ ਕੰਟਰੀ ਸਿਲੈਕਟ ਕਰਕੇ ਤੇ ਤੁਹਾਡੇ ਕੋਲ WhatsApp ਤੇ ਨੰਬਰ ਹੈ, O T P ਆਏਗਾ ਤੇ ਫਿਰ ਇਹ ਕਨੈਕਸ਼ਨ ਜੁੜੇਗਾ। ਸੋ ਸਵਾਗਤ ਕਰਦੇ ਹਾਂ, ਚੰਗੀ ਗੱਲ, ਅੰਮ੍ਰਿਤਸਰ Airport ਤੇ ਹੁਣ WiFi ਮੁੜ ਤੋਂ ਉਪਲਬਧ ਹੈ। ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡਾ, ਵੱਧ ਤੋਂ ਵੱਧ ਇਸ ਨੂੰ ਤਰਜੀਹ ਦੇਵੋ। ਆਓ ਭਾਵੇਂ ਫੈਸਿਲਿਟੀਆਂ ਦਿੱਲੀ ਨਾਲ ਅਸੀਂ ਕੰਪੈਰੀਜ਼ਨ ਨਾ ਕਰੀਏ, ਜਿੰਨਾ ਹੋ ਸਕਦਾ ਅਸੀਂ ਸਾਰੇ ਰਲ ਮਿਲ ਕੇ ਅਸੀਂ ਇਕੱਠਿਆਂ ਹੀ ਇਸ ਨੂੰ, ਜੇ ਕੋਈ ਫੈਸਿਲਿਟੀ ਨਹੀਂ ਹੈ, ਅੱਗੇ ਤੋਰਨਾ ਹੈ। ਸੋ ਇਸ ਮੰਗ ਨੂੰ ਪੂਰਾ ਕਰਨ ਲਈ ਸਵਾਗਤ ਕਰਦੇ ਹਾਂ ਜਿਸ ਕਿਸੇ ਨੇ ਵੀ ਇਸ ਵਿੱਚ ਕੰਟਰੀਬਿਊਸ਼ਨ ਕੀਤਾ ਹੈ, ਇਨਕਲੂਡਿੰਗ ਡਿਪਟੀ ਕਮਿਸ਼ਨਰ ਅੰਮ੍ਰਿਤਸਰ, ਉਹਨਾਂ ਦਾ ਵੀ ਧੰਨਵਾਦ ਹੈ। ਆਓ ਹੋਰ ਜਿਹੜੀਆਂ ਸਮੱਸਿਆਵਾਂ ਇਸੇ ਤਰ੍ਹਾਂ ਅਸੀਂ ਰਲ ਮਿਲ ਕੇ ਪ੍ਰਸ਼ਾਸਨ ਦੇ ਧਿਆਨ 'ਚ ਲਿਆ ਕੇ, ਅਧਿਕਾਰੀਆਂ ਦੇ ਧਿਆਨ 'ਚ ਲਿਆ ਕੇ ਉਹਨਾਂ ਨੂੰ ਦੂਰ ਕਰਵਾਈਏ। ਅੰਮ੍ਰਿਤਸਰ ਹਵਾਈ ਅੱਡੇ WiFi ਮੁੜ ਤੋਂ ਸ਼ੁਰੂ ਹੋ ਗਿਆ ਹੈ। ਬਹੁਤ ਬਹੁਤ ਧੰਨਵਾਦ।